ਇਹਨਾਂ ਨਾਲ ਨਾ ਮੋਹ ਪ੍ਰੇਮ ਤਾਂ ਆਪਣਾ ਬਚਪਨ ਤੋਂ ਹੀ ਸੀ।
ਠੀਕ ਹੈ ਜੀ।
ਇੱਥੇ ਚਿੜੀਆਂ ਨੇ ਆਉਣਾ, ਮੈਂ ਉਹਨਾਂ ਨੂੰ ਕਣਕ ਪਾਉਣੀ, ਰੋਟੀ ਚੂਰ ਕੇ ਪਾਉਣੀ ਤੇ ਬਾਜਰਾ ਪਾਉਣਾ ਉਹਨਾਂ ਨੂੰ, ਦੋ ਦੋ ਕੁਇੰਟਲ ਮੈਂ ਬਾਜਰਾ ਪਾਇਆ।
ਹੂੰ ਹੂੰ
ਉਹ ਦੇਖੋ ਚਿੜੀਆਂ ਫੇਰ ਆ ਰਹੀਆਂ ਵੀਰ ਜੀ, ਦੇਖੋ।
ਅੱਛਾ। ਹਾਂਜੀ, ਚਿੜੀਆਂ ਦੇਖਦੇ
ਤੇ ਦੇਖੋ ਜਾਨਵਰ ਆਪਣੇ ਘਰੇ ਵੀਰ ਜੀ ਬਹੁਤ ਆਉਂਦੇ ਆ। ਕਾਟ ਮਾਤਾ ਮੇਰੇ ਮੰਜੇ ਤੇ ਵੀ ਆ ਜਾਂਦਾ, ਪਰ ਇਹਨਾਂ ਚਿੜੀਆਂ ਨਾਲ ਬੇਵਜ੍ਹਾ ਪ੍ਰੇਮ ਹੈ।
ਹੂੰ ਅੱਗੇ ਇੱਕ ਕਹਾ
ਤੇ ਇਹ ਚਿੜੀ ਸੰਦੀਪ ਵੀਰ ਜੀ ਧੌਲੇ ਵਾਲੇ ਕਹਿੰਦੇ ਹੁੰਦੇ ਵੀ ਦਸ ਹਜ਼ਾਰ ਸਾਲ ਤੋਂ ਆਪਣੇ ਨਾਲ ਤੁਰੀ ਆਉਂਦੀ ਹੈ।
ਹੂੰ ਜਿਹੜੀ ਦੇਸੀ ਹਾਂਜੀ, ਬਿਲਕੁਲ ਸਹੀ ਗੱਲ ਹੈ ਤਾਂ।
ਇਹ ਘਰ ਕੁੜੀਆਂ ਚਿੜੀਆਂ ਵਾਲਾ ਹੈ। ਅੱਛਾ, ਕੁੜੀਆਂ ਤਾਂ ਅੱਜ ਸਾਡੀਆਂ ਬਾਹਰਲੇ ਮੁਲਕਾਂ ਦੇ ਵਿੱਚ ਮੈਂ ਨੈੱਟ ਤੇ ਦੇਖਿਆ ਕਾਲਿਆਂ ਨਾਲ ਤੁਰੀਆਂ ਫਿਰਦੀਆਂ। ਇਹਨਾਂ ਨੇ ਆਪਦੇ ਸਵਾਰਥ ਲਈ, ਆਪਦੀ ਕੁਰਸੀਆਂ ਬਚਾਉਣ ਲਈ ਨੌਜਵਾਨਾਂ ਨੂੰ ਨਸ਼ੇ ਤੇ ਲਾਇਆ।
ਹੂੰ ਹੂੰ
ਅੱਛਾ, ਬਜ਼ੁਰਗ ਵੀ ਤੁਰ ਗਏ, ਦਰਵਾਜ਼ੇ ਵੀ ਢਾਹ ਤੇ, ਚਿੜੀਆਂ ਵੀ ਘਰੋਂ ਕੱਢਤੀਆਂ। ਪੰਜਾਬ ਦੇ ਵਿੱਚ ਟਾਹਲੀ ਬਹੁਤ ਹੁੰਦੀ ਸੀ, ਉਹ ਖਤਮ ਕਰਤੀ ਅਸੀਂ, ਤੇ ਉਹ ਘਰ ਵੀ ਬਦਲਤੇ।
ਪੰਜਾਬ ਦੇ ਵਿੱਚ
ਚਲੋ ਚੰਗੀ ਗੱਲ ਹੈ, ਕੋਠੀਆਂ ਬਣਾ ਲਈਆਂ, ਬਹੁਤ ਚੰਗੀ ਗੱਲ ਹੈ, ਪਰ ਇਹਨਾਂ ਜਾਨਵਰਾਂ ਦਾ ਹੱਕ ਅਧਿਕਾਰ ਨਹੀਂ ਖੋਹਣਾ ਸੀ। ਜੇ ਹਰ ਇੱਕ ਬੰਦਾ ਇਹਨਾਂ ਲਈ ਦਸ ਦਸ ਆਲਣੇ, ਪੰਜ ਸੱਤ ਆਲਣੇ ਹਰ ਕੋਈ ਘਰੇ ਲਾਵੇ ਨਾ, ਇਹ ਉਨੀਆਂ ਹੀ ਵੱਧ ਜਾਣਗੇ।